ਬਹੁਤ ਬਹੁਤ ਸ਼ੁਕਰੀਆ ਤਮਾਮ ਮਹਿਮਾਨਾਂ ਦਾ। ਔਰ ਇਸੇ ਦੌਰਾਨ ਸਾਡੇ ਕੋਲ ਪਹੁੰਚ ਚੁੱਕੇ ਨੇ ਬਠਿੰਡਾ ਦੇ ਮਾਨ ਅਤੇ Punjab Medium Industry Development Board ਦੇ ਚੇਅਰਮੈਨ ਨੀਲ ਗਰਗ ਸਾਹਿਬ। ਗਰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜ਼ੀ ਮੀਡੀਆ ਦੇ ਇਸ ਪ੍ਰੋਗਰਾਮ ਦੇ ਵਿੱਚ। ਔਰ ਨਾਲ ਹੀ ਗੁਰਭੇਜ ਸਿੰਘ ਸੰਧੂ ਸਾਹਿਬ, ਉਹ ਅੰਮ੍ਰਿਤਸਰ ਤੋਂ ਪਹੁੰਚੇ ਨੇ। ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜ਼ੀ ਮੀਡੀਆ ਦੇ ਉੱਪਰ। ਤਾਂ ਹੁਣ ਅਗਲੇ ਪੈਨਲ ਦੇ ਲਈ ਮੈਂ ਸੱਦਾ ਦੇਵਾਂਗਾ, ਕ੍ਰਿਸ਼ਨ ਸਨਾਮ ਜੀ ਸਟੇਜ ਦੇ ਉੱਪਰ ਹੀ ਨੇ। ਔਰ ਇਸ ਦੇ ਨਾਲ ਹੀ ਅਗਲਾ ਸੱਦਾ ਰਾਜੇਸ਼ ਸਿੰਘ, ਮੈਨੇਜਿੰਗ ਡਾਇਰੈਕਟਰ ECA global, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਪਲੀਜ਼ ਸਟੇਜ ਤੇ ਆਉਣ। ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੋ। ਇਸ ਤੋਂ ਬਾਅਦ ਮਿਤੇਸ਼ ਮਲਹੋਤਰਾ ਜੀ, ਨੈਸ਼ਨਲ ਪ੍ਰੈਜ਼ੀਡੈਂਟ ਸਾਕਾ। ਇਹਨਾਂ ਤੋਂ ਬਾਅਦ Paramdeep Singh, study visa expert for New Zealand. ਤਾਂ ਨਿਊਜ਼ੀਲੈਂਡ ਦੀ ਸਪੈਸ਼ਲ ਸਟੱਡੀ ਦੇ ਲਈ ਅੱਜ ਚਰਚਾ ਕਰਾਂਗੇ। ਉੱਥੇ ਹੀ ਰਜੇਸ਼ ਜੀ ਸਾਡੇ ਕੋਲ ਪਹੁੰਚੇ ਨੇਗੇ ਅਹਿਮਦਾਬਾਦ ਤੋਂ, ਉਹਨਾਂ ਦੇ ਨਾਲ ਆਸਟ੍ਰੇਲੀਆ ਨੂੰ ਲੈ ਕੇ ਸਪੈਸ਼ਲੀ ਚਰਚਾ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਸਟੱਡੀ ਵੀਜ਼ਾ ਹੋਵੇ ਚਾਹੇ ਬਾਕੀ ਚੀਜ਼ਾਂ ਹੋਣ, ਉਸ ਚੀਜ਼ ਨੂੰ ਲੈ ਕੇ ਅਸੀਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹਾਂ। ਕ੍ਰਿਸ਼ਨ, ਓਵਰ ਟੂ you.
ਬਹੁਤ ਸ਼ੁਕਰੀਆ ਰੋਹਿਤ ਬਾਂਸਲ। ਪੱਕਾ ਤਾਂ ਅਸੀਂ ਵਿਦੇਸ਼ ਨੀਤੀ, ਵਿਦੇਸ਼ਾਂ ਨੂੰ ਲੈ ਕੇ ਬਹੁਤ ਵੱਡੀ ਚਰਚਾ ਹੋ ਰਹੀ ਹੈ। ਪੰਜਾਬ ਦਾ ਵੱਡੀ ਗਿਣਤੀ ਵਿੱਚ ਨੌਜਵਾਨ ਹਾਲਾਂਕਿ ਵਿਦੇਸ਼ਾਂ ਦਾ ਰੁਖ ਕਰ ਰਿਹਾ ਹੈ, ਉਸ ਦੇ ਪੋਜ਼ਿਟਿਵ ਔਰ ਨੈਗੇਟਿਵ ਇੰਪੈਕਟ ਕੀ ਨੇ, ਰੋਹਿਤ, ਇਹ ਸਮਝਣਾ ਬੜਾ ਜ਼ਰੂਰੀ ਰਹੇਗਾ। ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਰਾਜੇਸ਼ ਸਿੰਘ ਜੀ ਤੋਂ ਰਹੇਗਾ, ਮੈਨੇਜਿੰਗ ਡਾਇਰੈਕਟਰ ਨੇ ECA global ਤੇ। ਤਾਂ राजेश जी, कैसे देखा जाए इसको, क्राइसिस माना जाए और ट्रांसफॉर्मेशन माना जाए, जैसे आज का जो एजुकेशन अब्रोड बिजनेस स्टेबल देख रहे हैं आप?
So good evening everyone. सबसे पहले मैं आपके सवाल के लिए सबसे पहले मैं thank you बोलता हूँ साका का। सुकांत नयन जी हैं, मितेश जी हैं एंड साका के सभी मेंबर्स जिन्होंने मुझे यहाँ इनवाइट किया। I came all the way from Ahmedabad. तो अगर हम पॉलिसीज़ के हिसाब से बात करें, इस बिज़नेस के हिसाब से बात करें, ये समझना ज़रूरी है कि ये खाली हमारी ज़रूरत नहीं है, अन्य देशों की भी ये ज़रूरत है। उनको भी स्टूडेंट्स चाहिए, उनको भी अपने बिजनेसेस चलाने हैं। I am on the other side of fence. तो हमारे पास ऑस्ट्रेलिया में कैंपसेस हैं, कॉलेजेस हैं, कुछ यूनिवर्सिटी कैंपसेस हैं। आप ये समझो, अगर बच्चा यहाँ से जाएगा नहीं, हमारे पास वहाँ 700-800 टीम मेंबर्स हैं and most of the colleges and universities in Australia and other Western countries, if you talk about UK, US, वो लोग डिपेंडेंट है इंटरनेशनल स्टूडेंट पे। तो उनकी भी ज़रूरत है कि बच्चे यहाँ से जाएं। तो ऐसा हो ही नहीं सकता कि ये बिल्कुल स्टॉप हो जाएगा या कुछ अच्छा नहीं होने वाला है। आप पिछले 15-20 साल का हिस्ट्री आप देखोगे उठा के तो कभी पॉलिसीज़ ऐसी होती हैं कि एकदम से वीज़ा लगने लग जाते हैं, कभी पॉलिसीज़ ऐसी होती हैं कि चीज़ें रुकने लग जाती हैं। तो ये डिमांड सप्लाई का एक लास्ट पैनल डिस्कशन में मैं सुन रहा था, ये डिमांड सप्लाई का भी गेम है। जैसी डिमांड है वैसी सप्लाई है, तो उनको भी चाहिए और हमारी भी ज़रूरत है। तो ये दोनों एक दूसरे की ज़रूरत पूरी करना है और ये चलता रहेगा और पिछले 15-20 सालों से चल रहा है और भी पहले से चल रहा है, आगे भी चलता रहेगा मेरे हिसाब से।
ਮਿਤੇਸ਼ ਮਲਹੋਤਰਾ ਜੀ ਨੇ, ਨੈਸ਼ਨਲ ਪ੍ਰੈਜ਼ੀਡੈਂਟ ਸਾਕਾ। ਮਲਹੋਤਰਾ ਸਾਹਿਬ, ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਚਰਚਾ ਹੋਈ ਕਿ ਬਹੁਤ ਸਾਰੇ ਵੀਜ਼ੇ ਅਜਿਹੇ ਹੁੰਦੇ ਨੇ ਰਿਜੈਕਟ ਹੋ ਜਾਂਦੇ ਨੇ, ਚਾਹੇ ਉਹ ਸਟੱਡੀ ਦਾ ਹੋਵੇ, ਵਰਕ ਪਰਮਿਟ ਹੋਵੇ, ਚਾਹੇ ਕਹਿ ਲਈਏ ਕਿ ਕਿਸੇ ਨੇ ਵਿਜ਼ਟਰ ਵੀਜ਼ਾ ਤੇ ਘੁੰਮਣ ਜਾਣਾ ਹੈ, ਪਰਮਾਨੈਂਟ ਕੋਈ ਇਸ ਚੀਜ਼ ਦੇ ਉੱਪਰ ਅਸਰ ਪੈਂਦਾ ਜਾਂ ਇੱਕ ਟੈਂਪਰੇਰੀ ਫੇਸ ਇਸ ਨੂੰ ਕਿਹਾ ਜਾ ਸਕਦਾ ਹੈ?
ਇਹ ਡਿਮਾਂਡ ਸਪਲਾਈ ਦਾ ਇੱਕ ਗੇਮ ਹੈ ਜੀ। ਜਦ ਬੱਚਾ ਉੱਥੇ ਜਾ ਕੇ ਵੱਧ ਗਿਆ ਤੇ ਉਹਨਾਂ ਨੇ ਉਹਨੂੰ ਸਲੋ ਕਰ ਦੇਣਾ। ਦੂਜੀ ਗੱਲ ਹੈ, ਉੱਥੇ ਹਰ ਟ੍ਰੇਡ ਦੇ ਅੰਦਰ, ਮਤਲਬ ਹਰ ਕੰਟਰੀ ਆਪਣੀ ਇੱਕ ਸਕਿੱਲ ਸ਼ਾਰਟੇਜ ਲਿਸਟ ਕੱਢਦੀ ਹੈ, ਚਾਹੇ ਆਸਟ੍ਰੇਲੀਆ ਹੈ, ਚਾਹੇ ਕੈਨੇਡਾ ਹੈ, ਚਾਹੇ USA ਹੈ। ਹਰ ਕੋਈ ਕਹਿੰਦੀ ਹੈ ਕਿ ਇਹ ਸਕਿੱਲ ਮੇਰੇ ਕੋਲ ਘੱਟ ਹੈ, ਇਸ ਤਰੀਕੇ ਦਾ ਬੱਚਾ ਮੇਰੇ ਕੋਲ ਆਏ। ਔਰ ਇੱਕ ਇਹਨੂੰ ਐਗਜ਼ਾਮਪਲ ਨਾਲ ਸਮਝੀਏ ਕਿ ਅਗਰ ਕਿਸੇ ਦੇ ਘਰ ਜਾਣਾ ਚਾਹੁੰਦੇ ਆ, ਜਦੋਂ welcome ਕਰੇਗਾ ਤਦ ਹੀ ਤੁਸੀਂ ਜਾ ਸਕਦੇ ਹੋ। ਅਗਰ ਮੰਨੋ ਆਸਟ੍ਰੇਲੀਆ ਨੇ ਕਿਹਾ ਕਿ ਮੈਨੂੰ ਨਰਸਿਸ ਚਾਹੀਦੀਆਂ ਨੇ, ਮੈਨੂੰ ਚਾਹੀਦੇ ਨੇ ਲੋਕ ਜੋ ਕੰਸਟਰਕਸ਼ਨ ਮੈਨੇਜਮੈਂਟ ਦੇ ਕੰਮ ਕਰਨ, ਔਰ ਅਸੀਂ ਇੱਥੇ ਕਹਿ ਰਹੇ ਹਾਂ ਕਿ ਅਸੀਂ ਤੇ ਬਿਜ਼ਨਸ ਦਾ ਕੋਰਸ ਕਰਨ ਜਾਣਾ ਚਾਹੁੰਦੇ ਹਾਂ ਔਰ ਸਾਨੂੰ ਇਸੀ ਤੇ ਹੀ ਭੇਜੋ, ਤੇ ਦਿੱਕਤ ਹੈ। ਅਗਰ ਉਹ ਜੋ ਮੰਗ ਰਹੇ ਨੇ ਉਹਨਾਂ ਨੂੰ ਉਹ ਦਿੰਦੇ ਰਹੋ ਤੇ ਕਦੇ ਪਾਲਿਸੀ ਨਾ ਬਦਲੇ ਔਰ ਕਦੇ ਰਿਫਿਊਜ਼ਲਸ ਨਾ ਆਉਣ। ਰਿਫਿਊਜ਼ਲਸ ਆਉਣ ਦਾ ਇੱਕੋ ਹੀ ਕਾਰਨ ਹੁੰਦਾ ਕਿ ਜਦ ਮੇਰੇ ਕੋਲ ਜੋ ਚਾਹੀਦਾ ਮੈਨੂੰ, ਉਹ ਮੈਨੂੰ ਮਿਲ ਨਹੀਂ ਰਿਹਾ, ਤੇ ਫਿਰ ਮੈਂ ਕਹਿੰਦਾ ਮੈਂ ਹੱਥ ਬੰਨ੍ਹ ਲਏ ਤੁਹਾਡੇ ਅੱਗੇ। ਸਾਨੂੰ ਵੀ ਸਮਝਣਾ ਚਾਹੀਦਾ ਕਿ ਅਸੀਂ ਸਾਨੂੰ ਉਸ ਸਿਸਟਮ ਨਾਲ ਧੱਕਾ ਨਾ ਕਰੀਏ ਜਿੰਨੇ ਉਹਨਾਂ ਨੂੰ ਲੋਕ ਹੈ। ਔਰ ਇਹ ਕੋਈ ਲੁਕੀ ਛੁਪੀ ਗੱਲ ਨਹੀਂ ਹੈ ਕਿ ਕਿਸੇ ਨੂੰ ਪਤਾ ਨਹੀਂ ਹੈ ਕਿ ਕਿੰਨੇ ਲੋਕ ਚਾਹੀਦੇ ਨੇ। ਇਹ ਸਭ ਕੁਝ ਐਮਬੈਸੀਜ਼ ਦੀ ਵੈਬਸਾਈਟਸ ਤੇ ਦਿੱਤਾ ਹੁੰਦਾ ਹੈ। ਅਸੀਂ ਸਾਕਾ ਦੇ ਅੰਦਰ ਮੇਕ ਸ਼ੋਰ ਕਰਦੇ ਹਾਂ ਕਿ ਅਸੀਂ ਹਰ ਆਪਣੇ ਮੈਂਬਰ ਨੂੰ ਇਨਫੋਰਮ ਕਰੀਏ ਕਿ ਭਈਆ ਕਿ ਅੱਜ 80,000 ਬੰਦਾ ਚਾਹੀਦਾ ਕੈਨੇਡਾ ਨੂੰ ਇਸ ਸਕਿੱਲ ਦਾ, ਤੁਸੀਂ ਇਸੀ 'ਚ ਕਰੋ। ਤੇ ਸਾਡੇ most of the member literate ਨੇ, ਉਹਨਾਂ ਨੂੰ ਪਤਾ ਹੈ ਕਿ ਕਿਸ ਸਕਿੱਲ 'ਚ ਕਿਹੜਾ ਬੰਦਾ ਚਾਹੀਦਾ, ਕਿ ਕੈਨੇਡਾ 'ਚ ਕਿਹੜਾ ਚਾਹੀਦਾ, UK 'ਚ ਕਿਹੜਾ ਚਾਹੀਦਾ। ਕਹਾਣੀ ਉੱਥੇ ਖਰਾਬ ਹੁੰਦੀ ਹੈ ਜਿੱਥੇ ਜਿਸ ਬੰਦੇ ਕੋਲ ਨੌਲੇਜ ਨਹੀਂ ਹੈ, ਉਹਨੂੰ ਪਤਾ ਨਹੀਂ ਹੈ ਕਿ ਬਈ ਕਿੰਨਾ ਬੰਦਾ ਬਾਹਰ ਚਾਹੀਦਾ, ਔਰ ਜਾ ਕੇ ਕਹਿ ਰਿਹਾ ਬੱਚੇ ਨੂੰ ਕਿ ਚੜ੍ਹਾ ਦਿਓ, ਔਰ ਬੱਚਾ ਦੇਖਦਾ ਕਿ ਜਿਹੜੀ ਮਸ਼ਹੂਰੀ ਆ ਰਹੀ ਹੈ ਵੱਧ, ਉਹਨੂੰ ਫੋਲੋ ਕਰਦਾ ਤੇ ਭੇਜ ਦਿੰਦਾ। ਤੇ ਇਹ ਇੱਕ ਡਿਮਾਂਡ ਸਪਲਾਈ ਚੀਜ਼ ਹੈ। ਕਦੇ ਵੀ ਕਿਸੇ ਚੀਜ਼ ਤੇ ਨਾ ਤੇ ਪੂਰੀ ਤਰ੍ਹਾਂ ਰੋਕ ਲੱਗੀ ਹੈ। ਮਹਾਤਮਾ ਗਾਂਧੀ ਦੇ ਸਮੇਂ ਤੋਂ ਲੋਕ ਜਾ ਰਹੇ ਨੇ, ਅੱਜ ਵੀ ਜਾਣਗੇ ਤੇ ਅਗਲੇ 100 ਸਾਲ ਵੀ ਜਾਣਗੇ। ਸਾਡੀ ਇੰਡਸਟਰੀ ਨੇ ਬਹੁਤ ਕੁਝ ਸਵਾਰਿਆ ਹੈ ਇਸ ਦੇਸ਼ ਦਾ ਤੇ ਅੱਗੇ ਵੀ ਸਵਾਰਦੇ ਰਵਾਂਗੇ, ਕਿਉਂਕਿ ਅਸੀਂ ਬਹੁਤ ਸਾਰੇ ਇੱਦਾਂ ਦੇ ਲੋਕ ਸੂਝਵਾਨ ਪੈਦਾ ਕੀਤੇ ਨੇ ਬਾਹਰ, ਜਿਨ੍ਹਾਂ ਨੇ ਸਾਡੇ ਦੇਸ਼ ਦਾ ਨਾਮ ਰੋਸ਼ਨ ਕੀਤਾ।
ਇੱਥੇ ਰੈਵਨਿਊ ਭੇਜਦੇ ਨੇ। ਮਤਲਬ ਇੱਕ ਡੇਟਾ ਹੀ ਹੈ, ਇੰਡੀਅਨ ਗਵਰਨਮੈਂਟ ਦਾ ਡੇਟਾ ਹੈ ਕਿ ਜੋ ਰੈਮਿਟੈਂਸਿਸ ਨੇ ਉਹ GDP ਦਾ 2.7% ਦਿੰਦੇ ਨੇ, which is more than even few sectors. ਤੇ ਸਾਨੂੰ ਲੱਗਦਾ ਕਿ ਸਾਡੇ ਟ੍ਰੇਡ ਦੇ ਲੋਕਾਂ ਨੂੰ, ਇੰਡਸਟਰੀ ਨੂੰ, ਸਰਕਾਰਾਂ ਨੂੰ ਰੈਕੋਗਨਾਈਜ਼ ਕਰਨਾ ਚਾਹੀਦਾ ਹੈ ਕਿ ਅਸੀਂ ਇੱਕ ਬਹੁਤ ਬੜਾ ਕੰਮ ਕਰ ਰਹੇ ਹਾਂ ਸਰਕਾਰ ਲਈ। 150 ਕਰੋੜ ਦੇ ਦੇਸ਼ ਨੂੰ ਇੱਥੇ ਤੁਸੀਂ ਜੌਬਸ ਨਹੀਂ ਦੇ ਸਕਦੇ, ਰੱਖ ਨਹੀਂ ਸਕਦੇ। ਕਿਸੇ ਲਈ ਵੀ ਇੰਪੋਸੀਬਲ ਹੈ। ਕੋਈ ਸਰਕਾਰ ਗਲਤ ਨਹੀਂ ਹੈ, ਕੋਈ ਸਰਕਾਰ ਕਿਸੇ ਚੀਜ਼ ਪਾਲਿਸੀ 'ਚ ਗਲਤ ਨਹੀਂ ਹੈ। It is just that ਕਿ ਅਸੀਂ ਬਹੁਤ ਜ਼ਿਆਦਾ ਲੋਕ ਹਾਂ, ਸਾਨੂੰ ਮੈਨੇਜਮੈਂਟ ਕਰਨਾ ਪਏਗਾ। ਜਿਹੜੇ ਲੋਕ ਬਾਹਰ ਚਾਹੀਦੇ ਨੇ, ਉਹਨਾਂ ਨੂੰ ਬਾਹਰ ਭੇਜੀਏ ਤਾਂ ਕਿ ਉਹ ਬਾਹਰ ਸੈਟਲ ਹੋ ਪਾਣ।
ਪਰਮਦੀਪ ਸਿੰਘ ਜੀ ਨੇ study visa expert for New Zealand. Paramdeep Singh ji, artificial intelligence ਦਾ ਸਮਾਂ ਹੈ ਔਰ ਡਿਜੀਟਲ ਕਾਉਂਸਲਿੰਗ ਔਰ ਆਨਲਾਈਨ ਜਿਹੜੀ ਮਾਰਕੀਟਿੰਗ ਹੈ, ਉਹ ਕਿਸ ਤਰੀਕੇ ਨਾਲ ਇਸ ਬਿਜ਼ਨਸ ਦੀ ਗੇਮ ਚੇਂਜ ਕਰਨ ਤੇ ਲੱਗੀ ਹੋਈ ਹੈ?
Thank you ਜੀ। ਪਹਿਲਾਂ ਤਾਂ ਮੈਂ ਐਕਸਪਰਟ ਨਹੀਂ ਹੈ, ਸਾਰੇ ਐਕਸਪਰਟ ਇੱਥੇ ਬੈਠੇ ਹੋਏ ਹੈ।
ਕੀ ਬਾਤ ਹੈ ਜੀ!
ਮੈਂ ਤਾਂ ਥੋੜ੍ਹਾ ਜਿਹਾ 29 ਕੁ ਸਾਲ ਹੋ ਗਏ ਆ ਬਸ ਨਿਊਜ਼ੀਲੈਂਡ ਰਹਿੰਦੇ ਹੋਏ ਆ ਤੇ 10 ਕੁ ਹਜ਼ਾਰ ਬੱਚਾ ਲਿਜਾ ਕੇ ਉਹਨਾਂ ਨੂੰ ਸੈਟਲ ਕਰਨ 'ਚ ਹੈਲਪ ਕੀਤਾ ਹੈਗਾ।
ਬਹੁਤ ਵੱਡਾ ਅੰਕੜਾ ਹੈ ਜੀ 10,000।
ਤੇ ਜੇ ਆਨਲਾਈਨ ਤੁਸੀਂ ਗੱਲ ਕੀਤੀ ਹੈ, ਦੇਖੋ, ਪਹਿਲਾਂ ਤਾਂ ਜਿਵੇਂ ਪੰਜੋਂ ਉਂਗਲਾਂ ਸੇਮ ਨਹੀਂ ਹੁੰਦੀਆਂ। ਕੋਈ ਆਨਲਾਈਨ 'ਚ ਇੰਟਰਸਟ ਹੁੰਦਾ ਹੈ, ਕਿਸੇ ਨੂੰ ਆਫਲਾਈਨ 'ਚ ਇੰਟਰਸਟ ਹੁੰਦਾ ਹੈ, ਕਿਸੇ ਨੂੰ ਅਬਵ ਦੀ ਲਾਈਨ ਮਾਰਕੀਟਿੰਗ 'ਚ ਹੁੰਦਾ ਹੈ, ਕਿਸੇ ਨੂੰ ਬਿਲੋ ਦੀ ਲਾਈਨ ਮਾਰਕੀਟਿੰਗ 'ਚ ਹੁੰਦਾ ਹੈ। ਬਟ ਇਹ ਵਾ ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਹੈ। ਅੱਜ ਇੱਕ AI ਬਜ਼ਵਰਡ ਬਣਿਆ ਹੋਇਆ ਹੈ, ਮਸ਼ੀਨ ਲਰਨਿੰਗ ਬਜ਼ਵਰਡ ਬਣਿਆ ਹੋਇਆ ਹੈ। ਲੋਕ ਭੇਡ ਚਾਲ ਜਿਵੇਂ ਬਹੁਤ ਹੁੰਦੀ ਹੈਗੀ ਹੈ, ਉਸ 'ਤੇ ਹੀ ਚੱਲ ਰਹੇ ਹੈ। ਲੇਕਿਨ ਕੋਵਿਡ ਨੇ ਇੱਕ ਸਭ ਤੋਂ ਵੱਡੀ ਚੀਜ਼ ਚੇਂਜ ਕੀਤੀ। ਕੋਵਿਡ ਨੇ ਇੱਕ ਆਨਲਾਈਨ ਐਜੂਕੇਸ਼ਨ ਨੂੰ ਬਹੁਤ ਪਪੂਲਰ ਕਰਤਾ। ਕੋਵਿਡ ਨੇ ਆਨਲਾਈਨ ਕਾਉਂਸਲਿੰਗ ਨੂੰ ਬੜਾ ਪਪੂਲਰ ਕਰਤਾ। ਉਹ ਲੋਕਾਂ ਨੂੰ ਮਜਬੂਰ ਕਰਨ ਤੇ ਹੁਣ ਕਾਫੀ ਲੋਕ ਕੰਫਰਟੇਬਲ ਨੇ ਉਹਦੇ। ਅੱਜ ਦੀ ਡੇਟ ਤੁਸੀਂ ਦੇਖ ਲਓ, ਜਿਹੜੇ ਐਜੂਕੇਸ਼ਨ ਫੇਅਰ ਵੀ ਹੁੰਦੇ ਆ, ਉਹਨਾਂ 'ਚ ਇੰਨੀ ਜ਼ਿਆਦਾ ਪਾਰਟੀਸਪੇਸ਼ਨ ਨਹੀਂ ਹੁੰਦੀ, ਕਿਉਂਕਿ ਇੰਨੀ ਗਰਮੀ ਹੈ, ਇੰਨਾ ਟ੍ਰੈਫਿਕ ਹੈ, ਲੋਕ ਨਹੀਂ ਆਉਂਦੇ। ਤੇ ਇੱਕ ਗੱਲ ਤੁਹਾਡੀ ਠੀਕ ਹੈ, ਆਨਲਾਈਨ ਜਿਹੜੀ ਹੈਗੀ ਹੈ, social media has become very popular. ਉਹ ਹੁਣ ਹਰ ਇੱਕ ਕੰਟਰੀ ਦੇ ਅਲੱਗ-ਅਲੱਗ ਹੈਗੇ ਆ। ਚਾਈਨਾ ਟਿਕਟੋਕ ਪਪੂਲਰ ਹੈ, ਵੀਚੈਟ ਪਪੂਲਰ ਹੈ, ਇੰਡੀਆ ਜਿਵੇਂ ਇੰਸਟਾਗ੍ਰਾਮ ਪਪੂਲਰ ਹੈ। ਉਹ ਨਵਨੀਤ ਭਾਜੀ ਬੈਠੇ ਹੋ ਜਿਹੜੇ ਹਮੇਸ਼ਾ ਹੁਣ ਵੀ ਪੋਸਟ ਬਣਾ ਰਹੇ ਹੈਗੇ, ਉਹਨਾਂ ਨੇ ਨਾਲ ਦੀ ਨਾਲ ਪਾ ਦੇਣੀ ਹੈਗੀ ਹੈ। ਤੇ ਇਸ ਕਰਕੇ ਆਨਲਾਈਨ ਪਪੂਲਰ ਤਾਂ ਹੈਗਾ ਹੀ ਹੈ। ਅੱਜ ਕੱਲ੍ਹ ਸਾਰੇ ਲੋਕਾਂ ਨੂੰ ਵੀ ਉਹੀ ਚਾਹੀਦਾ ਹੈਗਾ ਵੀ ਥੋੜ੍ਹਾ ਜਿਹਾ ਤੁਸੀਂ ਆਨਲਾਈਨ 'ਤੇ ਜ਼ਿਆਦਾ ਫੋਕਸ ਕਰੋਗੇ ਤੇ ਸਟੂਡੈਂਟ ਨੂੰ ਮੋਬਾਈਲ ਫੋਨ ਹਰ ਇੱਕ ਕੋਲ ਹੁੰਦਾ ਹੈਗਾ ਤੇ ਉਹਦੇ ਨਾਲ ਇੰਗੇਜਮੈਂਟ ਵੱਧਦੀ ਹੈਗੀ। ਇੰਗੇਜਮੈਂਟ ਵਧੇਗਾ, ਇੱਕ ਵਾਰੀ ਤੁਹਾਡੇ ਕੋਲ ਇਨਕੁਆਇਰੀ ਆ ਗਈ, ਫਿਰ ਤੁਸੀਂ ਪ੍ਰੋਸੈਸ ਫੋਲੋ ਕਰਨਾ ਹੈਗਾ ਵੀ ਤੁਸੀਂ ਟੱਚ ਪੁਆਇੰਟਸ ਦੇਖਣੇ ਆ, ਇਨਕੁਆਇਰੀ ਤੋਂ ਲੈ ਕੇ ਫਾਈਨਲ ਕਨਵਰਜਨ ਤੱਕ ਕਿੰਨੇ ਟੱਚ ਪੁਆਇੰਟਸ ਹੈ, and every touch point has to be enjoyable for the student. ਜੇ ਉਹਦਾ ਇੰਜੋਏਬਲ ਰਹੇਗਾ, ਪੂਰੀ ਕਨਵਰਸ਼ਨ ਹੋ ਜਾਏਗੀ। ਉਹ ਜੇ ਨਹੀਂ ਇੰਜੋਏਬਲ ਹੋਏਗਾ, ਉਹ ਕਿਸੇ ਟਾਈਮ ਵੀ ਜਾ ਸਕਦਾ ਹੈਗਾ।
ਜੀ ਜੀ
So it's not just online, there are a lot of things which has to be combined with the online marketing.
Rajesh जी, अगर इंडिया की बात करें, कोई भी स्टूडेंट ऑस्ट्रेलिया जा रहा है, ज़्यादातर होता क्या है कि स्टडी परमिट पे गया, उसके बाद उसने वर्क परमिट लेना है। लेकिन ऑस्ट्रेलिया की अगर पॉलिसी की बात करें तो जिस तरीके से पॉलिसी में चेंज आ रही हैं, तो स्टूडेंट को वर्क परमिट के लिए और स्टडी वीज़ा के लिए भी काफ़ी मुश्किल हो रही है। पॉलिसी की कोई प्रॉब्लम है या कोई और क्राइसिस आपको ऑस्ट्रेलिया का नज़र आता है?
अगर हम स्टूडेंट की लाइफ की बात करें, जो बच्चे यहाँ से जाते हैं, तो स्टूडेंट वीज़ा से शुरुआत करके और उनका लॉन्ग टर्म गोल ये होता है कि किसी तरह एक अच्छी जॉब, अगर हम अच्छी पढ़ाई कर लेते हैं तो एक अच्छी जॉब लगे लाइफ में, और अगर सिटीजनशिप मिल जाती है तो सोने पे सुहागा बोल सकते हैं। लेकिन ये भी समझना ज़रूरी है कि जितनी भी वेस्टर्न कंट्रीज़ हैं या डेवलप्ड कंट्रीज़ हैं, वो ऐसे ही डेवलप नहीं हुए हैं। इसके पीछे उन्होंने बड़ी मेहनत की है और उसके पीछे दिमाग भी लगाया है। तो अभी काफ़ी बातें हुई स्किल की। अब जो बंदा यहाँ से जा रहा है, अगर वो काबिल है, या वर्ड यूज़ करते हैं जेन्युइन, अगर वो जेन्युइन है तो उसको वीज़ा लगेगा। जेन्युइन में क्या आता है? जेन्युइन में ये आता है कि उसकी एकेडमिक रिक्वायरमेंट ठीक ठाक हो, आइल्स या इंग्लिश स्पीकिंग कंट्रीज़ है तो इंग्लिश चाहिए ही चाहिए, इंग्लिश ठीक ठाक हो। हमारे यहाँ एजुकेशन not for profit है, बट अदर कंट्रीज़ में it is a business, it is for profit. Western countries, US में, कनाडा, ऑस्ट्रेलिया, यूके, सभी के लिए ये एक बहुत बड़ी इंडस्ट्री है और अच्छा रेवेन्यू जनरेट करते हैं। तो ये उसको बंद करने वाले भी नहीं हैं इतनी जल्दी, क्योंकि उनको रेवेन्यू भी मिल रहा है, स्किल मैन पावर मिल रहा है। तो जो बच्चा यहाँ से वहाँ जाने वाला है, अगर जेन्युइन है तो डेफिनेटली उसका वीज़ा लगेगा। इंग्लिश अच्छी है, एकेडमिक अच्छा है, मार्क्स उसके ठीक ठाक हैं, और फाइनेंस एक काफ़ी इंपॉर्टेंट फैक्टर हो जाता है, because अगर हम ऐसे बात करें तो मिडिल क्लास फैमिलीज़ में कई बार मुश्किल हो जाती है कि 10-12 लाख रुपए के आईटीआर भी शो करना। तो अगर फाइनेंस बच्चे का ठीक है तो उसमें वीज़ा लगने में कोई प्रॉब्लम नहीं है।
ਮਿਤੇਸ਼, ਤਾਂ ਮਿਤੇਸ਼ ਜੀ, ਇੱਕ ਬਹੁਤ ਵੱਡੀ ਚੀਜ਼ ਹੈ ਕਿ ਕੰਸਲਟੈਂਟ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਨੂੰ ਸਲਾਹ ਦਿੰਦੇ ਹੈ, ਪਰ volume based to profile based guidance ਕਿਵੇਂ ਹੋਣੀ ਚਾਹੀਦੀ ਹੈ?
ਦੋਨੋਂ ਪਾਸਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਹੈ। ਬੱਚਿਆਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਜੇ ਅਸੀਂ ਬਾਹਰ ਜਾ ਰਹੇ ਹਾਂ, ਸਿਰਫ ਬਾਹਰ ਜਾਣਾ ਹੀ ਮਕਸਦ ਨਹੀਂ ਹੈ। ਤੁਸੀਂ ਬਾਹਰ ਜਾ ਰਹੇ ਹੋ, ਉੱਥੇ ਜੋ ਕੋਰਸ ਲੈ ਕੇ ਆ ਰਹੇ ਹੋ ਉਹਨੂੰ ਪੜ੍ਹੋ, ਪੜ੍ਹ ਕੇ ਔਰ ਉੱਥੇ ਕੋਈ ਵਾਈਟ ਕਾਲਰ ਜੌਬ ਨੂੰ ਲੱਭੋ। ਸੀ ਮੇਜਰਲੀ ਇੱਥੇ ਜਦ ਬੱਚਾ ਆਉਂਦਾ, ਉਹ ਕਹਿੰਦਾ ਜੀ ਮੇਰਾ ਚਾਚਾ, ਮਾਮਾ, ਮਾਸੀ ਮੇਰਾ ਇਸ ਸ਼ਹਿਰ 'ਚ ਹੈ, ਇਸ ਕੰਟਰੀ 'ਚ ਹੈ, ਤੁਸੀਂ ਮੈਨੂੰ ਉੱਥੇ ਭੇਜ ਦਿਓ। ਬੱਚਾ ਕਦੇ ਆ ਕੇ ਇਹ ਨਹੀਂ ਪੁੱਛਦਾ ਕਿ ਸਰ, ਇਹ ਕੋਰਸ ਦਾ ਫਾਇਦਾ ਕੀ ਹੈ। ਮੈਨੂੰ ਯਾਦ ਹੈ ਕਿ ਮੈਂ 14-15 ਸਾਲ ਪਹਿਲੇ ਜਦ ਮੈਂ ਇਸ ਇੰਡਸਟਰੀ 'ਚ ਆਇਆ, ਸ਼ੁਰੂ ਕੀਤਾ, ਉਸ ਤੋਂ ਪਹਿਲੇ ਮੈਂ ਕਾਲਜ, ਆਊਟਸਾਈਡ ਇੰਡੀਆ ਕਾਲਜ 'ਚ ਨੌਕਰੀ ਕਰਦਾ ਸੀ। ਬੱਚਾ ਆ ਕੇ ਮੇਰੇ ਤੋਂ ਪੁੱਛਦਾ ਸੀ ਕਿ ਸਰ, ਮੈਨੂੰ ਇਹਦਾ ਦੱਸੋ ਕਿ ਇਸ ਕੋਰਸ ਦਾ ਫਾਇਦਾ ਕੀ ਹੈ, ਇਹਦੇ ਬਾਅਦ ਜੌਬ ਕੀ ਮਿਲਣੀ ਹੈ। ਤੇ ਮੈਨੂੰ ਇੱਕ ਬੱਚੇ ਦੀ ਕਾਉਂਸਲਿੰਗ ਕਰਨ ਨੂੰ 2-2, 2.5-2.5 ਘੰਟੇ ਵੀ ਲੱਗ ਜਾਂਦੇ ਸੀ। ਅੱਜ ਬੱਚਾ ਆ ਕੇ ਕਹਿੰਦਾ ਕਿ ਬਾਈ, ਮੈਨੂੰ ਪਤਾ, ਤੂੰ ਮੈਨੂੰ ਨਾ ਆਹ ਜਗ੍ਹਾ ਭੇਜ ਦੇ। ਤੇ ਫਿਰ ਜਦ ਅਸੀਂ ਸਮਝਾਉਂਦੇ ਹਾਂ, ਉਹ ਸਾਨੂੰ ਇਹ ਦਿਖਾਉਂਦਾ ਹੈ ਕਿ ਬਈ ਤੁਸੀਂ ਸਾਡਾ ਟਾਈਮ ਖਰਾਬ ਕਰ ਰਹੇ ਹੋ। ਉਹ ਬਾਰ-ਬਾਰ ਘੜੀ ਦੇਖਦਾ। ਤੇ ਫਿਰ ਕੰਸਲਟੈਂਟ ਵੀ ਇਹਦੇ 'ਚ ਕਹਿੰਦਾ ਕਿ ਚਲੋ ਠੀਕ ਹੈ, ਤੁਸੀਂ ਜਾਣਾ ਤੇ ਚਲੇ ਜਾਓ।
ਮੈਂ ਇਹ ਕਹਿਣਾ ਚਾਹਾਂਗਾ ਕਿ ਹਰ ਬੱਚਾ ਜਿਹੜਾ ਬਾਹਰ ਜਾਣਾ ਚਾਹੁੰਦਾ ਹੈ, ਜੋ ਮੇਰੇ ਨੂੰ ਅੱਜ ਸੁਣ ਰਿਹਾ ਹੈ, ਤੁਸੀਂ ਆਪ ਦੀ ਰਿਸਰਚ ਕਰੋ। ਜ਼ਰੂਰੀ ਨਹੀਂ ਹੈ ਤੁਸੀਂ ਉੱਥੇ ਜਾ ਕੇ ਟੈਕਸੀਆਂ ਚਲਾਉਣੀਆਂ, ਜ਼ਰੂਰੀ ਨਹੀਂ ਹੈ ਤੁਸੀਂ ਜਾ ਕੇ ਟਰਾਲੇ ਹੀ ਚਲਾਉਣੇ ਨੇ, ਜ਼ਰੂਰੀ ਨਹੀਂ ਹੈ ਤੁਸੀਂ ਉੱਥੇ ਜਾ ਕੇ ਕੋਈ ਬਲੂ ਕਾਲਰ ਜੌਬ ਕਰਨੀ ਹੈ। ਤੁਸੀਂ ਉੱਥੇ ਜਾ ਕੇ ਪੜ੍ਹ ਕੇ ਉਸ ਸਿਸਟਮ ਦਾ ਪਾਰਟ ਬਣ ਸਕਦੇ ਹੋ ਜੋ ਉਸ ਪੂਰੇ ਕੰਟਰੀ ਨੂੰ ਚਲਾ ਰਿਹਾ ਹੈ। ਸਾਡੀ ਇੰਡੀਆ ਦਾ ਹੀ ਇੱਕ, ਮਤਲਬ ਚਲੋ ਪੈਦਾ ਉੱਥੇ ਹੀ ਹੋਏ ਰਿਸ਼ੀ ਸੁਨਾਕ ਜੀ, ਉਹ ਪ੍ਰਾਈਮ ਮਿਨਿਸਟਰ ਬਣ ਗਏ। ਇੰਡੀਆ ਦੇ ਬਥੇਰੇ ਲੋਕ ਬਹੁਤ ਸਾਰੀ ਜਗ੍ਹਾ ਤੱਕ ਪਹੁੰਚੇ ਹੋਏ ਨੇ। ਬਸ ਸੋਚ ਦਾ ਫਰਕ ਹੈ। ਸਾਨੂੰ ਸੋਚਣਾ ਚਾਹੀਦਾ ਹੈ ਕਿ ਜਦ ਵੀ ਅਸੀਂ ਜਾ ਰਹੇ ਹਾਂ, ਬੜੀ ਸੋਚ ਲੈ ਕੇ ਜਾਈਏ। ਸਿਰਫ ਜਾਣਾ ਨਹੀਂ ਹੈ ਉੱਥੇ, ਸਿਰਫ ਪਹੁੰਚਣਾ ਨਹੀਂ ਹੈ। ਇਹ ਨਾ ਹੋਏ ਕਿ ਕਹੋ ਕਿ ਜੀ ਪਹੁੰਚ ਕਰਾ ਦੇ ਬਾਈ, ਉਹ ਨਹੀਂ ਹੋਣਾ ਚਾਹੀਦਾ। ਜਾ ਕੇ ਪੜ੍ਹਨ ਦਾ ਮਕਸਦ ਹੋਣਾ ਚਾਹੀਦਾ। ਇਹ ਨਾ ਹੋਏ ਕਿ ਜਾ ਕੇ ਤੁਸੀਂ ਕਹੋ ਜੀ ਅਸੀਂ ਕਾਲਜ ਆਪਾਂ ਉੱਥੇ ਬਦਲ ਲਾਂਗੇ, ਉਹ ਵੀ ਨਹੀਂ ਕਰਨਾ। ਜਾ ਕੇ ਪੜ੍ਹੋ। ਅਗਰ ਬੱਚਾ ਇਹ ਕਰਕੇ ਆਏਗਾ ਤੇ ਜੋ ਏਜੰਟ ਵੀ ਹੈ ਨਾ, ਉਹਨੂੰ ਪੂਰੀ ਚੰਗੀ ਸਲਾਹ ਦੇਗਾ। ਦੂਜੀ ਸਭ ਤੋਂ ਵੱਡੀ ਗੱਲ ਕੀ ਹੈ ਕਿ ਉੱਥੇ ਜਾ ਕੇ ਵੀ ਬੱਚੇ ਨੇ ਆਪਣਾ ਦਿਮਾਗ ਬਦਲ ਦਿੰਦੇ ਨੇ। ਸੁਸਾਇਟੀ ਇਦਾਂ ਦੀ ਮਿਲਦੀ ਹੈ, ਉਹਨਾਂ ਨੂੰ ਲੱਗਦਾ ਕਿ ਨਹੀਂ ਨਹੀਂ ਯਾਰ, ਇਹ ਇਦਾਂ ਸੈਟਲ ਹੋ ਗਿਆ, ਉੱਦਾਂ ਸੈਟਲ ਹੋ ਗਿਆ। ਬਟ ਉਹਨਾਂ ਨੂੰ ਨਜ਼ਰੀਆ ਬਦਲਣਾ ਚਾਹੀਦਾ, ਉਹਨਾਂ ਨੂੰ ਪੜ੍ਹਨਾ ਚਾਹੀਦਾ। ਜੇ ਪੜ੍ਹਨਗੇ ਤੇ ਹਰ ਸਿਸਟਮ 'ਚ ਪੜ੍ਹੇ ਲਿਖੇ ਬੰਦੇ ਦੀ ਲੋੜ ਹੈ, ਸਕਿੱਲ ਦੀ ਲੋੜ ਹੈ। ਬਸ ਅਸੀਂ ਸਕਿੱਲ ਤੇ ਧਿਆਨ ਨਹੀਂ ਦਿੰਦੇ, ਅਸੀਂ ਕਹਿੰਦੇ ਹਾਂ ਚਲੋ ਰੀਲਾਂ ਬਣਾਈਏ ਤੇ ਨਿਕਲ ਜਾਈਏ ਇੱਥੋਂ ਬਾਹਰ। ਉਹ ਕੰਮ ਖਰਾਬ ਕਰਦਾ।
ਪਰਮਦੀਪ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਦਾਅਵਾ ਕੀਤਾ ਕਿ 10,000 ਸਟੂਡੈਂਟ ਤੁਸੀਂ ਨਿਊਜ਼ੀਲੈਂਡ ਭੇਜ ਚੁੱਕੇ ਹੋ, ਨਿਊਜ਼ੀਲੈਂਡ ਦੇ ਵੀਜ਼ੇ ਤੋਂ ਡਰ ਬਹੁਤ ਲੱਗਦਾ ਲੋਕਾਂ ਨੂੰ, ਕਹਿੰਦੇ ਬਹੁਤ ਔਖਾ ਲੱਗਦਾ। ਤੁਸੀਂ 10,000 ਲਗਵਾਤਾ, ਆਖਰ ਕੀ ਰਿਕੁਆਇਰਮੈਂਟ ਹੈ ਨਿਊਜ਼ੀਲੈਂਡ ਦੀ ਜਿਸ ਨੂੰ ਲੈ ਕੇ ਸਟੂਡੈਂਟ ਨੂੰ ਲੱਗਦਾ ਕਿ ਉਸ ਤਰੀਕੇ ਦੀ ਸਟੱਡੀ ਦੇ ਵੱਲ ਤਿਆਰੀ ਕਰਨੀ ਚਾਹੀਦੀ ਹੈ ਜਾਂ ਉਸ ਵੱਲ ਨੂੰ ਮੂਵ ਕਰਨਾ ਚਾਹੀਦਾ ਹੈਗਾ?
ਜਿਵੇਂ ਰਾਜੇਸ਼ ਜੀ ਨੇ ਦੱਸਿਆ ਵੀ ਚੰਗੇ ਬੱਚਿਆਂ ਨੂੰ ਵੀਜ਼ਾ ਤਾਂ ਮਿਲਦਾ ਹੀ ਮਿਲਦਾ ਹੈ। ਨਿਊਜ਼ੀਲੈਂਡ 'ਚ ਕੀ ਹੈ, program has to be relevant to your background and it has to be progression and ਤੁਹਾਡੇ ਕੋਲ ਆਪਣੇ ਫੰਡਸ ਹੋਣੇ ਚਾਹੀਦੇ ਆ, ਸੋ that visa officer ਦੇਖਦਾ ਹੈ ਵੀ whether student has enough funds to sustain themself in New Zealand. ਅਗਰ ਇਹ ਤਿੰਨੋਂ ਚੀਜ਼ਾਂ ਪੱਕਾ ਹੈ ਤੇ ਵੀਜ਼ਾ ਮਿਲਦੇ ਆ। ਅੱਜ ਦੀ ਡੇਟ ਮਾਸਟਰ ਦੀ ਕੋਈ 85% ਦੇ ਕਰੀਬ ਸਕਸੈਸ ਰੇਟ ਚੱਲ ਰਿਹਾ ਹੈਗਾ, ਡਿਗਰੀ ਦਾ ਅਰਾਊਂਡ 70% ਦੇ ਕਰੀਬ ਚੱਲ ਰਿਹਾ, ਇੰਜੀਨੀਅਰਿੰਗ ਐਂਡ ਹੈਲਥ ਵਾਲੇ 'ਚ ਜ਼ਿਆਦਾ ਹੈ। ਫਿਰ ਉੱਥੇ ਇੱਕ ਗ੍ਰੀਨ ਲਿਸਟ ਦੇ ਡਿਪਲੋਮਾ ਹੈ, ਜਿਹੜੇ ਸਕਿੱਲ ਸ਼ਾਰਟੇਜ ਏਰੀਆ 'ਚ ਆਉਂਦੇ ਆ, ਉਹਨਾਂ ਦਾ ਸਕਸੈਸ ਰੇਟ ਬਹੁਤ ਅੱਛਾ ਚੱਲ ਰਿਹਾ। ਇਹ ਇੱਕ ਡਰਾਮਾ ਬਣਿਆ ਹੋਇਆ ਹੈ ਵੀ ਨਹੀਂ ਨਿਊਜ਼ੀਲੈਂਡ ਦਾ ਵੀਜ਼ਾ ਮਿਲ ਰਿਹਾ, ਉਹ ਲਿਮਿਟਿਡ ਹੈ। ਦੇਖੋ, ਛੋਟੀ ਕੰਟਰੀ ਹੈ, 52 ਲੱਖ ਦੀ ਪਾਪੂਲੇਸ਼ਨ ਹੈ। ਭੇਡਾਂ ਚਾਹੇ ਉਹਨਾਂ ਕੋਲ 5 ਕਰੋੜ ਨੇ, ਬੰਦੇ 52 ਲੱਖ ਹੀ ਨੇ ਤੇ ਉਹਨਾਂ ਨੂੰ ਬਹੁਤ ਸਾਰੇ ਬੰਦੇ ਚਾਹੀਦੇ ਹੈਗੇ ਆਪਣੀ ਇਕਨੋਮੀ ਵਧਾਉਣ ਲਈ। ਤੇ ਹੁਣ ਤਾਂ ਇੰਡੀਆ ਨਾਲ ਫ੍ਰੀ ਟ੍ਰੇਡ ਡੀਲ ਵੀ ਕਰ ਰਹੇ ਹੈਗੇ ਆ, ਤੇ ਇਸ ਲਈ ਕਾਫੀ ਚੀਜ਼ਾਂ ਬੜੀਆਂ ਪੋਜ਼ਿਟਿਵ ਹੈਗੀਆਂ। And it's a very beautiful country. It's the least corrupt country in the world. It's the most peaceful country in the world. Air quality index, it comes in top 5 countries in the world. Happiness index, it comes in the top 10 countries in the world. Very beautiful.
Param ji, ਉਹ ਕਹਿੰਦੇ ਹੁੰਦੇ ਨਾ, ਮੈਂ ਕੱਲੀ ਤੇ ਮੁਲਾਜ਼ਮ ਵਾਲੇ ਕਿਹਦੇ ਕਿਹਦਾ ਮਾਣ ਰੱਖਦਾ, ਨਿਊਜ਼ੀਲੈਂਡ ਕਿਹਨਾਂ ਦਾ ਮਾਣ ਰੱਖ ਰਿਹਾ, ਮੈਂ ਉਹ ਪੁੱਛ ਰਿਹਾ ਹੁਣ।
<laughs> ਨਹੀਂ, ਤੁਹਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ ਹੈ, ਸਾਰਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਨਹੀਂ, ਕੰਟਰੀਆਂ ਸਾਰੀਆਂ ਵਧੀਆ, ਕੰਟਰੀ ਕੋਈ ਚੰਗੀ ਮਾੜੀ ਨਹੀਂ ਹੁੰਦੀ। ਜਿਵੇਂ ਇਹਨਾਂ ਨੇ ਵੀ ਕਿਹਾ, ਮਿਤੇਸ਼ ਜੀ ਨੇ, ਇਹ ਦੇਖਣਾ ਚਾਹੀਦਾ ਹੈ, ਪੰਜਾਂ ਉਂਗਲਾਂ ਜਿਵੇਂ ਬਰਾਬਰ ਨਹੀਂ ਹੈ। ਹਰ ਇੱਕ ਬੱਚੇ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੈ, ਕਿਹੜਾ ਕਰੀਅਰ ਕਰਨਾ ਹੈ। ਕਈਆਂ ਦੇ ਕਿਸੇ ਦੇ ਰਿਲੇਟਿਵਸ ਹੈਗੇ ਹੈ, ਕਈ ਪ੍ਰੋਗਰਾਮ ਆਸਟ੍ਰੇਲੀਆ 'ਚ ਬਹੁਤ ਵਧੀਆ ਹੈਗੇ ਹੈ, ਆਸਟ੍ਰੇਲੀਆ ਓਪਰਚੁਨਿਟੀ।
ਪਰ ਪਰਮ ਜੀ, ਇੱਕ ਇਹ ਵੀ ਚੀਜ਼ ਹੈ ਕਿ ਜਿਹੜੇ ਬੱਚੇ ਨਿਊਜ਼ੀਲੈਂਡ ਗਏ, ਉਹ ਜਾਂ ਕੈਨੇਡਾ ਸ਼ਿਫਟ ਹੋ ਗਏ, ਕੀ ਕਾਰਨ ਹੈ? ਕੀ ਕੋਈ PR ਲੈਣ ਦੇ ਵਿੱਚ ਦਿੱਕਤ ਹੈ ਜਾਂ ਉੱਥੇ ਸਖਤ ਪਾਲਿਸੀਜ਼ ਨੇ?
ਨਹੀਂ, ਇਹ ਕੁਝ ਬੱਚੇ ਸ਼ਿਫਟ ਹੋਏ ਆ। ਹੁਣ ਉਹ ਇਹੀ ਹੋ ਜਾਂਦਾ। ਹੁਣ ਜਿਵੇਂ ਸਾਡੇ ਕੋਲ, ਮੇਰੇ ਕੋਲ 2 ਸਾਲ ਪਹਿਲਾਂ, 3 ਸਾਲ ਪਹਿਲਾਂ ਨਰਸਾਂ ਆਈਆਂ, 15 ਨਰਸਾਂ, ਕਿਉਂਕਿ ਆਸਟ੍ਰੇਲੀਆ ਜਾਣਾ ਸੀ ਉਹਨਾਂ ਦੇ। ਆਸਟ੍ਰੇਲੀਆ ਦੀ ਰਿਕੁਆਇਰਮੈਂਟ ਹੈ 7 ਬੈਂਡ ਈਚ ਮੋਡਿਊਲ, ਲੇਕਿਨ ਨਿਊਜ਼ੀਲੈਂਡ ਬੈਚਲਰ ਆਫ ਨਰਸਿੰਗ ਤੁਸੀਂ ਕਰ ਸਕਦੇ ਹੋ 6.5 ਈਚ। ਜਾਣਾ ਉਹਨਾਂ ਨੇ ਆਸਟ੍ਰੇਲੀਆ ਸੀ ਉਹ, ਲੇਕਿਨ ਡਿਗਰੀ ਉਹ 6.5 ਤੋਂ ਜ਼ਿਆਦਾ ਆਏ ਨਹੀਂ। ਉਹ ਪਹਿਲਾਂ ਉਹਨਾਂ ਨੇ ਨਿਊਜ਼ੀਲੈਂਡ 3 ਸਾਲ ਦੀ ਨਰਸਿੰਗ ਕੀਤੀ, ਉਸ ਤੋਂ ਬਾਅਦ ਰਿਸ਼ਤੇਦਾਰ ਉਹਨਾਂ ਆਸਟ੍ਰੇਲੀਆ ਰਹਿੰਦੇ ਸੀ, ਆਸਟ੍ਰੇਲੀਆ ਚਲੇ ਗਏ। ਇੱਦਾਂ ਹੀ ਕੁਝ ਬੱਚੇ ਪਹਿਲਾਂ ਆਉਂਦੇ ਆ, ਕਿਉਂਕਿ ਨਿਊਜ਼ੀਲੈਂਡ ਦਾ ਪਹਿਲਾਂ 5-6 ਸਾਲ ਪਹਿਲਾਂ ਵੀਜ਼ਾ ਥੋੜ੍ਹਾ ਆਸਾਨ ਸੀ। 2018 'ਚ ਉਹਨਾਂ ਨੇ ਇੱਕ MOI ਦੀ ਪਾਲਿਸੀ ਵੀ ਇੰਟਰੋਡਿਊਸ ਕੀਤੀ ਸੀ, ਮੀਡੀਅਮ ਇੰਸਟਰਕਸ਼ਨ, ਅਗਰ ਇੰਗਲਿਸ਼ ਪੜ੍ਹੇ ਹੋ, ਆਈਲੈਟਸ ਨਹੀਂ ਲੈਣਾ। ਫਿਰ ਉਸ ਟਾਈਮ ਫੰਡਿੰਗ ਦੀ ਵੀ ਬੜੀ ਆਸਾਨ ਸੀਗੀ। ਉਹ ਫਿਰ ਕਈ ਬੱਚੇ ਪਹਿਲਾਂ ਉੱਥੋਂ ਆ ਜਾਂਦੇ ਆ, ਉਹ ਫਿਰ ਉੱਥੋਂ ਅੱਗੇ ਚਲੇ ਜਾਂਦੇ। ਲੇਕਿਨ ਇੱਦਾਂ ਹੀ ਸਾਡੇ ਕੋਲ ਕਈ ਹੁਣ ਕੈਨੇਡਾ ਤੋਂ ਬੜੇ ਬੱਚੇ ਹੁਣ ਆਏ ਆ, ਕਿਉਂਕਿ ਕੈਨੇਡਾ 'ਚ ਬੜੀ ਡਿਫੀਕਲਟੀ ਹੋ ਗਈ। US ਤੋਂ ਬੱਚੇ ਕਈ ਟ੍ਰਾਂਸਫਰ ਕੀਤੇ ਹੈਗੇ ਆ, ਕਿਉਂਕਿ ਇਸ ਟਾਈਮ ਨਿਊਜ਼ੀਲੈਂਡ ਦੀਆਂ ਪਾਲਿਸੀਜ਼ ਬੜੀਆਂ ਕੰਫਰਟੇਬਲ ਹੈ। ਸਕਿੱਲ ਮਾਈਗ੍ਰੈਂਟ ਕੈਟਾਗਰੀ 6 ਪੁਆਇੰਟ ਤੇ PR ਹੋ ਜਾਂਦੀ ਹੈ। ਗ੍ਰੀਨ ਲਿਸਟ ਅਲੱਗ-ਅਲੱਗ ਪਾਲਿਸੀ ਹੈ, ਜਿਵੇਂ ਗ੍ਰੀਨ ਲਿਸਟ ਦਾ ਕੋਰਸ ਕੀਤਾ ਨਰਸਿੰਗ, ਤਾਂ ਜਿਵੇਂ ਜੌਬ ਮਿਲਦੀ ਹੈ, ਨਾਲ ਦੀ ਨਾਲ PR ਹੈਗੀ ਹੈ। ਤੇ ਕਾਫੀ ਬੱਚੇ ਹੁਣ ਸ਼ਿਫਟ ਵੀ ਹੋ ਰਹੇ ਨੇ।
ਤਾਂ ਮਲਹੋਤਰਾ ਜੀ, ਜਿੱਥੇ ਅਸੀਂ ਪੰਜਾਬ ਦੇ ਏਜੰਟਸ ਦੀ ਗੱਲ ਕੀਤੀ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਗੁਜਰਾਤ ਸਣੇ ਪੰਜਾਬ ਦੇ ਕਈ ਹਿੱਸਿਆਂ ਤੋਂ ਜਿਹੜੇ ਵਿਦੇਸ਼ਾਂ ਦਾ ਰੁਖ ਵਿਦਿਆਰਥੀ ਕਰ ਰਹੇ ਨੇ। ਪੰਜਾਬ ਨੂੰ ਕਿਵੇਂ ਅਸੀਂ ਕੰਪੇਅਰ ਕਰੀਏ ਇਹਨਾਂ ਸਟੇਟਸ ਨਾਲ, ਕਿਉਂਕਿ ਪੰਜਾਬ ਦਾ ਸਟੂਡੈਂਟ ਬਹੁਤ ਵੱਡੀ ਗਿਣਤੀ ਦੇ ਵਿੱਚ ਜਾ ਰਿਹਾ ਹੈ। ਜਿਹੜੇ ਬੱਚੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਉਹਨਾਂ ਤੋਂ ਕੀ ਐਕਸਪੈਕਟ ਅਸੀਂ ਕਰੀਏ ਕਿ ਉਹ ਵਾਪਸ ਆ ਰਹੇ ਨੇ, ਕਿਉਂਕਿ ਇੱਥੇ ਤਾਂ PR ਲੈਣ ਦੀ ਦੌੜ ਬਹੁਤ ਵੱਡੀ ਗਿਣਤੀ 'ਚ ਚੱਲ ਰਹੀ ਹੈ?
ਜਿਹੜਾ ਬੱਚਾ ਸਕਿੱਲ ਆਕਿਊਪੇਸ਼ਨ ਲਿਸਟ, ਜਿਹੜਾ ਸਕਿੱਲ ਉਸ ਕੰਟਰੀ ਨੂੰ ਲੋੜ ਹੈ, ਉਹ ਕੋਰਸ ਕਰ ਰਿਹਾ, ਉਹਨੂੰ ਆਉਣ ਦੀ ਕੋਈ ਲੋੜ ਨਹੀਂ ਹੈ, ਉੱਥੇ ਐਡਜਸਟ ਹੋ ਜਾਏਗਾ। ਪਰ ਮੈਂ ਇਹ ਦੂਜੀ ਗੱਲ ਜਿੱਥੇ ਤੁਸੀਂ ਕਿਹਾ ਕਿ ਵਾਪਸ ਆਉਣ ਦੀ ਗੱਲ ਹੈ, ਮੈਂ ਕਹਿੰਦਾ ਵਾਪਸ ਆਉਣਾ ਵੀ ਮਾੜਾ ਨਹੀਂ ਹੈ। ਆਪਾਂ ਸੋਚ ਕੇ ਕਿਉਂ ਜਾਈਏ ਸੀ? ਅੱਜ ਸਾਡੀ ਕੰਟਰੀ ਫੋਰਥ ਲਾਰਜੈਸਟ ਇਕਨੋਮੀ ਹੈ, coming 5 years it will be third largest economy. Har country ਨਾਲ ਸਾਡਾ FTA sign ਹੋ ਰਿਹਾ, ਹਰ ਕੰਟਰੀ ਦੀ ਕੰਪਨੀ ਸਾਡੇ ਕੋਲ ਆ ਰਹੀਆਂ ਨੇ। ਜਦੋਂ ਇੱਥੇ ਆਉਣਗੀਆਂ, ਮਤਲਬ let's say UK ਨਾਲ ਸਾਡਾ FTA sign ਹੋਇਆ, UK ਦੀ ਕੰਪਨੀ ਨੇ ਆਫਿਸ ਖੋਲ੍ਹਿਆ, ਅਗਰ ਕੋਈ ਬੱਚਾ UK ਤੋਂ ਪੜ੍ਹ ਕੇ 2 ਸਾਲ ਬਾਅਦ ਇੱਥੇ ਆ ਵੀ ਗਿਆ ਤੇ ਉਹ ਕਿਹਨੂੰ ਪ੍ਰੈਫਰ ਕਰਨਗੇ, ਇੱਕ ਇੰਡੀਅਨ ਗ੍ਰੈਜੂਏਟ ਨੂੰ ਜਾਂ ਇੱਕ UK ਪੜ੍ਹ ਕੇ ਗ੍ਰੈਜੂਏਟ ਨੂੰ? UK ਪੜ੍ਹ ਕੇ ਗ੍ਰੈਜੂਏਟ ਨੂੰ ਪ੍ਰੈਫਰ ਕਰਨਗੇ। ਤੇ ਮੈਂ ਕਹਿੰਦਾ ਕਿ ਜਦ ਬੱਚਾ ਆਂਦਾ ਵੀ ਹੈ, ਉਹਦੇ 'ਚ ਕੋਈ ਬੁਰਾ ਮੰਨਣ ਦੀ ਗੱਲ ਨਹੀਂ ਹੈ, ਉਹ ਸਕਿੱਲ ਲੈ ਕੇ ਆ ਰਿਹਾ ਹੈ। ਇੰਡੀਆ ਜਿਸ ਸਪੇਸ ਤੇ ਗਰੋ ਕਰ ਰਿਹਾ, ਉਹ ਕੋਈ ਵੀ ਕੰਟਰੀ ਗਰੋ ਨਹੀਂ ਕਰ ਰਹੀ। ਅਗਰ ਕੋਈ ਬੱਚਾ ਆ ਰਿਹਾ, ਇੱਥੇ ਆ ਕੇ ਆਪਣੇ ਸਕਿੱਲ ਲਗਾ ਰਿਹਾ, ਬਿਜ਼ਨਸ ਖੜਾ ਕਰ ਰਿਹਾ, ਜੌਬ ਕਰ ਰਿਹਾ, ਤੇ ਬਹੁਤ ਹੀ ਵਧੀਆ ਤਰੀਕੇ ਨੇ ਉਹ ਆਪਣੇ ਆਪ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਦੂਜੀ ਗੱਲ ਹੈ, ਕੋਈ ਵੀ ਕੰਟਰੀ ਜੇ ਤੁਸੀਂ ਉੱਥੇ ਜਾ ਕੇ ਪੜ੍ਹ ਰਹੇ ਹੋ, ਜਿਸ ਵਾਸਤੇ ਤੁਸੀਂ ਉੱਥੇ ਗਏ ਸੀ, ਮਤਲਬ ਮੈਂ ਸਟੱਡੀ ਵੀਜ਼ਾ ਲੈ ਕੇ ਗਿਆ, ਉੱਥੇ ਜਾ ਕੇ ਮੈਂ ਕਹਤਾ ਜੀ ਮੈਂ ਪੜ੍ਹਾਈ ਛੱਡਤੀ, ਮੈਂ ਕੁਝ ਹੋਰ ਕਰ ਲਿਆ, ਫਿਰ ਮੈਨੂੰ ਬਾਹਰ ਕੱਢਣ ਲੱਗੇ ਨੇ ਤੇ ਫਿਰ ਕਹਿੰਦੇ ਕਿ ਏਜੰਟ ਦੀ ਗਲਤੀ ਹੈ, ਉਹਨੇ ਮੈਨੂੰ ਗਲਤ ਸਲਾਹ ਦਿੱਤੀ ਸੀ। ਭਾਈ ਅਸੀਂ ਸਟੱਡੀ ਵੀਜ਼ਾ ਲੈ ਕੇ ਦਿੱਤਾ, ਤੁਸੀਂ ਜਾ ਕੇ ਪੜ੍ਹੋ, ਉੱਥੇ ਪੜ੍ਹੋਗੇ, ਪੜ੍ਹਨ ਤੋਂ ਬਾਅਦ ਤੁਹਾਨੂੰ ਜੌਬ ਮਿਲੇਗੀ, ਤੁਸੀਂ ਜੌਬ 'ਚ ਦਿਮਾਗ ਲਗਾਓ ਤੇ ਤੁਹਾਨੂੰ ਉੱਥੇ ਕਰੀਅਰ ਸੈਟਲਮੈਂਟ ਮਿਲੇਗੀ, ਤੁਹਾਨੂੰ ਵਾਪਸ ਆਉਣ ਦੀ ਕਦੇ ਲੋੜ ਪਏਗੀ ਨਹੀਂ। ਬਟ ਜੇ ਆ ਵੀ ਜਾਂਦੇ ਹੋ ਤੇ ਆਪ ਦੇ ਸਕਿੱਲ ਦਾ ਯੂਜ਼ ਕਰੋ ਇੱਥੇ।
ਪਰਮਦੀਪ ਜੀ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਰਸਤੇ ਰੁਕ ਰਹੇ ਨੇ ਜਾਂ ਘਟ ਰਹੇ ਨੇ, ਲੱਗਦਾ ਕਿ ਜਿਹੜਾ ਮਿਡ ਏਸ਼ੀਆ ਦਾ ਏਰੀਆ ਹੈ ਜਾਂ ਕਹਿ ਲਈਏ UAE ਹੈ ਜਾਂ ਕਹਿ ਲਈਏ ਯੂਰਪ ਹੈ ਜਾਂ ਨਿਊਜ਼ੀਲੈਂਡ ਹੈ, ਰਾਸਤੇ ਉਧਰ ਵੱਲ ਨੂੰ ਖੁੱਲ੍ਹਦੇ ਨਜ਼ਰ ਆ ਰਹੇ ਨੇ?
ਸੌਰੀ, ਮੈਨੂੰ ਸਮਝ ਨਹੀਂ ਆਇਆ ਤੁਹਾਡਾ ਕੁਐਸਚਨ, ਸੌਰੀ।
ਮੇਰਾ ਸਵਾਲ ਇਹ ਹੈ ਕਿ ਬਹੁਤ ਸਾਰੇ ਕੰਟਰੀਜ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਖਤਾਈ ਹੋ ਰਹੀ ਹੈ ਵੀਜ਼ੇ ਨੂੰ ਲੈ ਕੇ, ਨਵੇਂ ਰਸਤੇ ਕਿਸ ਕੰਟਰੀ ਦੇ ਖੁੱਲ੍ਹਦੇ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਨਿਊਜ਼ੀਲੈਂਡ ਦਾ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਰੋਲ ਅਦਾ ਕਰ ਸਕਦਾ ਹੈਗਾ?
ਨਹੀਂ, ਨਵੇਂ ਰਸਤੇ ਤਾਂ ਆਸਟ੍ਰੇਲੀਆ ਲਈ ਵੀ ਬੜੇ ਖੁੱਲ੍ਹੇ ਹੈਗੇ। ਜਿਵੇਂ ਮਿਤੇਸ਼ ਜੀ ਨੇ ਵੀ ਕਿਹਾ ਵੀ ਬੱਚੇ ਨੂੰ ਸਹੀ ਕੋਰਸ ਜਾਏਗਾ, ਸਹੀ ਜਗ੍ਹਾ ਸੈਟਲ ਹੋਏਗਾ। ਹੁਣ ਨਿਊਜ਼ੀਲੈਂਡ ਨੇ ਜਿਵੇਂ ਕੀਤਾ, ਗ੍ਰੀਨ ਲਿਸਟ ਪਾਲਿਸੀ ਕੀਤੀ, ਇਸ ਤੇ ਮਾਸਟਰਸ ਦੀ ਬੜੀ ਪਪੂਲੈਰਿਟੀ ਹੋ ਰਹੀ ਹੈ। ਇੱਕ ਸਾਲ ਦੀ ਮਾਸਟਰ ਕਰੋ, 3 ਸਾਲ ਦਾ ਤੁਹਾਨੂੰ ਪੋਸਟ ਸਟੱਡੀ ਵਰਕ ਵੀਜ਼ਾ ਮਿਲਦਾ ਹੈ। ਤੇ as per immigration rule again, ਜਿਵੇਂ ਉਹਨਾਂ ਨੇ ਕਿਹਾ, only licensed immigration advisor in New Zealand can give advice, so I'm just sharing the information. ਉਹ ਇੱਕ ਬੈਠੇ ਆ, ਬਾਅਦ 'ਚ ਕਿਸੇ ਨੇ ਪੁੱਛਣਾ ਹੋਏਗਾ ਇਹਨਾਂ ਤੋਂ ਪੁੱਛ ਲਿਓ। ਬਟ ਇੱਕ ਸਾਲ ਦੀ ਮਾਸਟਰ ਬਾਅਦ 3 ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ ਹੈ। Spouse get full time work rights, ਪੂਰੇ 4 ਸਾਲ ਲਈ ਸਪਾਊਸ ਨਾਲ ਜਾ ਸਕਦਾ ਹੈ। And if you have kids 5 year and above, ਉਹਨਾਂ ਦੀ ਪ੍ਰਾਇਮਰੀ ਤੇ ਸੈਕੰਡਰੀ ਸਕੂਲਿੰਗ ਫ੍ਰੀ ਹੈ। If you have a kid between 3 to 5 years age, 20 hours per week kindergarten free ਹੈ। ਹੁਣ ਇੱਕ ਬਹੁਤ ਵਧੀਆ ਆਪਸ਼ਨ ਹੈ, ਜਿਹੜੇ ਅੱਜ ਦੀ ਡੇਟ ਵਿੱਚ ਮਿਡ ਲਾਈਫ ਕ੍ਰਾਈਸਿਸ ਆਉਂਦਾ ਹੈ, 32 33 ਸਾਲ ਦਾ ਬੰਦਾ ਹੈ। ਹੁਣ ਜਿਵੇਂ ਤੁਸੀਂ ਹੋ, ਤੁਸੀਂ ਵਿਆਹੇ ਹੋਏ ਹੋ? ਹਾਂ, ਨਹੀਂ, ਵਿਆਹ ਨਹੀਂ ਹੋਇਆ। ਤੁਹਾਡਾ ਵਿਆਹ ਹੋਇਆ?
ਜੀ ਬਿਲਕੁਲ।
ਕੋਈ ਐਨੀ ਕਿਡ?
ਹਾਂਜੀ।
ਹਾਂ, ਹੁਣ ਤੁਸੀਂ ਕੀਤਾ ਕੀ ਹੋਇਆ?
2 ਸਾਲ ਦੇ ਹਲੇ।
ਨਹੀਂ, ਪੜ੍ਹਾਈ ਕੀ ਕੀਤੀ ਹੋਈ ਹੈ ਤੁਸੀਂ?
ਮੈਂ ਪੋਸਟ ਗ੍ਰੈਜੂਏਸ਼ਨ ਹਾਂ ਜੀ।
ਪੋਸਟ ਗ੍ਰੈਜੂਏਟ ਕੀਤਾ। ਹੁਣ ਤੁਸੀਂ ਆਪਣਾ ਰੈਲੀਵੈਂਟ, ਤੁਸੀਂ ਇੱਕ ਸਾਲ ਦੀ ਮਾਸਟਰ ਕਰੋ, ਤੁਸੀਂ ਇੱਕ ਸਾਲ ਦੀ ਮਾਸਟਰ ਕਰੋ, ਆਪਣੀ ਵਾਈਫ ਨਾਲ ਤੁਹਾਨੂੰ ਫੁੱਲ ਟਾਈਮ ਵਰਕ ਪਰਮਿਟ ਮਿਲੇਗਾ।
ਤੁਸੀਂ ਅੱਜ ਮੈਨੂੰ ਲੱਗਦਾ ਸਾਡਾ ਇੰਟਰਵਿਊ ਲਓਗੇ।
ਜਿਹੜਾ ਤੁਹਾਡਾ ਬੱਚਾ ਜੇ 3 ਸਾਲ ਦਾ ਛੋਟਾ ਹੈ, ਫਿਰ ਕੁਝ ਨਹੀਂ, ਫ੍ਰੀ। 3 ਤੋਂ 5 ਸਾਲ ਦੇ ਵਿੱਚ 20 ਘੰਟੇ ਕਿੰਡਰਗਾਰਟਨ ਫ੍ਰੀ।
ਪਰ ਪਰਮਜੀਤ, ਜ਼ੀ ਕਿਵੇਂ ਇਸ ਘਾਟੇ ਨੂੰ ਬਰਦਾਸ਼ਤ ਕਰੇਗਾ, ਉਹ ਵੀ ਦੱਸ ਦੇਣਾ। ਤੁਸੀਂ ਇਹਨਾਂ ਨੂੰ ਨਿਊਜ਼ੀਲੈਂਡ ਲੈ ਕੇ ਚੱਲੇ ਹੋ।
ਤੇ ਪੂਰੀ ਨਾਲੇ ਸਭ ਤੋਂ ਵਧੀਆ ਚੀਜ਼ ਹੈ, ਪੂਰੀ ਦੀ ਪੂਰੀ ਫੈਮਿਲੀ ਮਾਈਗ੍ਰੇਟ ਕਰ ਸਕਦੀ ਹੈ। ਇਹ ਨਹੀਂ ਉਹਨਾਂ ਨੂੰ ਵੇਟ ਕਰਨਾ ਪਏਗਾ, ਤੁਸੀਂ ਸਾਰੇ ਇਕੱਠੇ ਜਾ ਸਕਦੇ ਹੈਗੇ ਹੋ। ਇਹ ਇਹਨਾਂ ਤੋਂ ਵੀ ਪ੍ਰੋਫਾਈਲ ਦਿਖਾਓ, ਵੀਜ਼ਾ ਵੀ ਲਗਵਾ ਦੇਣਗੇ ਤੁਹਾਡਾ ਹੁਣੇ।
क्या बात है ਜੀ।
ਤੇ ਬਾਕੀ ਫੰਡਿੰਗ ਕਰਾਉਣ ਲਈ ਤਾਂ ਇੱਥੇ ਬੜੇ ਬੰਦੇ ਬੈਠੇ ਹੀ ਹੋਏ ਹੈਗੇ ਆ।
क्या बात है ਜੀ, क्या बात है ਜੀ, क्या बात।
ਤੇ ਪੋਸਿਬਿਲਿਟੀਜ਼ ਹੈਗੀਆਂ। ਦੇਖੋ, ਉਤਾਰ ਚੜਾਵ ਸਾਰੀ ਕੰਟਰੀਜ਼ 'ਚ ਹੁੰਦਾ ਰਹਿੰਦਾ ਹੈਗਾ ਵੀ ਕੋਈ ਕੰਟਰੀ ਉੱਪਰ ਜਾ ਰਹੀ ਹੈ, ਕੋਈ ਕੰਟਰੀ ਨੀਚੇ ਜਾ ਰਹੀ ਹੈਗੀ, ਬਟ ਓਪਰਚੁਨਿਟੀਜ਼ ਹਰ ਇੱਕ ਕੰਟਰੀਜ਼ ਲਈ ਹੈ। ਤੁਸੀਂ ਬਸ ਇਹੀ ਦੇਖਣਾ ਹੈ ਤੁਸੀਂ ਕਰਨਾ ਕੀ ਚਾਹੁੰਦੇ ਹੋ। ਜਿਵੇਂ ਹਰ ਇੱਕ ਨੇ ਕਿਹਾ, ਕਰੀਅਰ is very important. ਪਹਿਲਾਂ ਤੁਸੀਂ ਦੇਖੋ ਤੁਸੀਂ ਕਿਹੜਾ ਕਰੀਅਰ ਤੇ ਕਰਨਾ ਚਾਹੁੰਦੇ ਹੋ, ਉਹ ਕਰੀਅਰ ਦੇ ਰਿਲੇਟਡ ਕੋਰਸ ਕਿੱਥੇ ਵਧੀਆ, ਕਿਹੜੀ ਯੂਨੀਵਰਸਿਟੀ, ਕੰਟਰੀ ਨਹੀਂ ਦੇਖਣੀ ਪਹਿਲਾਂ ਕਿਹੜੀ ਯੂਨੀਵਰਸਿਟੀ ਵਧੀਆ, ਫਿਰ ਉਹ ਸਭ ਤੋਂ ਵਧੀਆ ਯੂਨੀਵਰਸਿਟੀ ਕਿਹੜੀ ਕੰਟਰੀ 'ਚ ਹੈ।
राजेश सिंह जी, कैसे देखा जाए, जैसे टॉप कंट्रीज हैं, उनकी policies time by time change हो रही हैं, इसके पीछे क्या रीजंस देखें? जियोपॉलिटिकल रीजंस हैं या ये इंटरनल पॉलिटिक्स है उन कंट्रीज़ की?
पॉलिसीज़ कभी भी एक फैक्टर के ऊपर नहीं बनती, क्योंकि ऐसा नहीं होता कि आज मेरा मूड अच्छा नहीं है इस कंट्री के लिए तो मैं पॉलिसी चेंज कर दूंगा, कल इससे बड़ी अच्छी दोस्ती हो गई तो पॉलिसी चेंज करूंगा। उसमें काफ़ी सारे फैक्टर्स देखने पड़ते हैं। उसमें एक फैक्टर होता है पॉलिटिकल लीडरशिप। पॉलिटिकल लीडरशिप कैसी है, उसका विज़न उस कंट्री के लिए वैसा होता है। तो पॉलिटिकल लीडरशिप एक चीज़ हो गई। दूसरा स्किल या डिमांड कैसी है उस कंट्री में।
अगर हम साउथ ईस्ट एशिया कंट्रीज़ की बात करें तो most of the skill people they go from here only, from this area only. तो जितने भी वेस्टर्न कंट्रीज हैं ज़्यादातर स्किल पीपल इधर से ही जाते हैं। तो वो एकदम से बंद भी नहीं कर सकते, उनको भी लोगों की ज़रूरत है वहाँ पर। तो इसकी ये दूसरा फैक्टर हो गया। तीसरा फैक्टर फाइनेंस, रेवेन्यू, क्योंकि एक बड़ा बिजनेस है एजुकेशन में और अच्छा रेवेन्यू बहुत सारे यूनिवर्सिटीज़, कॉलेजेस और कंट्रीज़ इससे जनरेट कर रहे हैं, तो उसको भी वो नेगलेक्ट नहीं कर सकते। तो बहुत सारे ऐसे फैक्टर्स जिनको देख करके फिर पॉलिसीज़ बनाते हैं। फिर आजकल चल रहे हैं बहुत सारे इश्यूज़ चल रहे हैं, अगर आप देखोगे तो वार्स हो रहे हैं, बहुत सारी कंट्रीज़ के आपस के रिलेशंस अच्छे नहीं हैं, तो वो सारे फैक्टर्स भी साथ में रख के then आप कोई भी कंट्री एक पॉलिसी डिवाइस करती है और उसके हिसाब से फिर कंट्रीज़ चलते हैं।
राजेश जी, सबसे बड़ी बात ये है कि जो इंडियन मार्केट है, जो एजेंट्स हैं, वो कैसे एक्सपेक्टेशंस स्टूडेंट्स की उस पर खरा उतर रही है। देखिए, स्टूडेंट्स के बड़े सवाल होते हैं, उनको उम्मीद होती है कि वो विदेश में जाएं, कनाडा जाए, यूएस जाए, यूके जाएं और वो पीआर तक का सफ़र तय करें।
एक बहुत इंपॉर्टेंट चीज़ मैं बोलता हूँ इंडियन स्टूडेंट्स के लिए या इंडियन सिटीजन्स के लिए, और हमको प्राउड होना चाहिए कि इंडियन ब्रेन वर्ल्ड में बेस्ट माना जाता है, या इंडियन लोग वर्ल्ड में कहीं भी जाते हैं तो
ਤਾਂ ਮੈਂ
ਸੋ ਸਰ ਆਪਕੋ
बेस्ट माने जाते हैं।
ਪੰਜਾਬ ਸਰਕਾਰ ਦੇ ਮੰਤਰੀ ਮਿਸਟਰ ਕੁਲਦੀਪ ਧਾਲੀਵਾਲ ਜੀ ਦਾ ਇਸਤਕਬਾਲ ਕਰਦਾ, ਖੈਰ ਮਕਦਮ ਕਰਦਾ। ਰੋਹਿਤ, ਸਵਾਗਤ ਕੀਤਾ ਜਾਵੇ ਇੱਕ ਵਾਰ ਫਿਰ।
ਸੋ ਕੁਲਦੀਪ ਸਿੰਘ ਧਾਲੀਵਾਲ ਜੀ, NRI affair minister Punjab, ਸਾਡੇ ਦਰਮਿਆਨ ਪਹੁੰਚੇ ਨੇ। ਧਾਲੀਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕਰੀਏ ਮਾਝੇ ਦੇ ਜਰਨੈਲ ਕੁਲਦੀਪ ਸਿੰਘ ਧਾਲੀਵਾਲ ਸਾਹਿਬ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਕਰੋ ਸਰ, ਕੰਪਲੀਟ ਕਰੋ ਜੀ।
हाँ, तो मैं बोल रहा था कि इंडियन जो माइंड्स हैं, इंडियन बच्चे हैं, वर्ल्ड में अच्छे माने जाते हैं। और मुझे लगता है कि इस बात पे ताली बजानी चाहिए सारे ऑडियंस को यहाँ पे कि पंजाब के बिना वर्ल्ड में कहीं भी या किसी भी डेवलप्ड कंट्रीज़ में कोई भी इंडस्ट्री की अगर हम बात करें तो बहुत बड़ा गैप आ जाएगा अगर पंजाब से बच्चे नहीं जाते हैं, चाहे वो एजुकेशन इंडस्ट्री की बात करें या इसके अलावा किसी स्किल की भी बात करें, तो वर्ल्ड का बहुत बड़ा गैप पंजाब पूरा कर रहा है। और मैं पॉलिसी की बात पिछली बार कर रहा था, तो पॉलिसी बनाते समय पंजाब को तो स्पेशल नज़रिए से देखा जाता है। जब भी कोई अब्रॉड के एजुकेशन की बात करता है या पॉलिसी कोई भी कंट्री बनाती है तो पंजाब को हमेशा नज़र में रखती है, तो वो बहुत इंपॉर्टेंट है। तो स्टूडेंट्स तो इंडिया के अच्छे ही हैं, इसमें कोई डाउट ही नहीं है।
ਮਿਤੇਸ਼ ਜੀ, ਸਰ ਨੇ ਗੱਲ ਕੀਤੀ, ਕਹਿੰਦੇ ਪੰਜਾਬ ਤੋਂ ਬਿਨਾਂ ਪਾਲਿਸੀ ਬਣਾਉਣੀ ਮੁਸ਼ਕਲ ਹੈ। ਪੰਜਾਬ ਦੇ ਵਿੱਚ ਫਰਾਡ ਵੀ ਬਹੁਤ ਜ਼ਿਆਦਾ ਨੇ, ਉਹਨਾਂ ਨੂੰ ਰੋਕਣ ਦੇ ਲਈ ਫਿਰ ਕੀ ਹੱਲ ਹੈਗਾ?
ਪੰਜਾਬ 'ਚ ਫਰਾਡ ਰੋਕਣ ਦਾ ਇੱਕੋ ਹੀ
ਇੱਕ ਚੀਜ਼ ਹੋਰ ਕਹਿੰਦਾ, ਮੰਤਰੀ ਸਾਹਿਬ ਸਾਹਮਣੇ ਬੈਠਾ, ਕੋਈ ਲਾਂਭਾ ਦੇਣਾ ਦੇ ਸਕਦੇ ਹੋ ਅੱਜ?
ਨਹੀਂ ਨਹੀਂ, ਸਰਕਾਰ ਸਾਡੀ ਬਹੁਤ ਵਧੀਆ, ਕੋਈ ਉਲਾਂਭਾ ਨਹੀਂ ਹੈ ਜੀ। ਪੰਜਾਬ 'ਚ ਫਰਾਡ ਰੋਕਣ ਦਾ ਸਭ ਤੋਂ ਬੜੀਆ ਤਰੀਕਾ ਹੈ ਕਿ ਪੰਜਾਬ ਟਰੈਵਲ ਪ੍ਰੋਫੈਸ਼ਨਲ ਐਕਟ ਦੇ ਅੰਦਰ ਜਿੰਨੇ ਵੀ ਰਜਿਸਟਰਡ ਏਜੰਟ ਨੇ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏ, ਰਾਦਰ then ਪਨਿਸ਼ਿੰਗ them, ਉਹਨਾਂ ਨੂੰ ਪ੍ਰਮੋਟ ਕੀਤਾ ਜਾਏ। ਜਿੱਦਾਂ ਮੈਂ ਛੋਟਾ ਜਿਹਾ ਐਗਜ਼ਾਮਪਲ ਲੈਂਦਾ, ਜਦ ਵੀ ਕਦੀ ਕੋਈ ਇੱਕ ਪੁਲਿਸ ਆਂਦੀ ਹੈ, ਕਹਿੰਦੇ ਕਿ ਚੈਕਿੰਗ ਕਰਨੀ, ਚੈਕਿੰਗ ਕਰਨੀ, ਜਿੱਦਾਂ ਪਹਿਲੇ ਵੀ ਕਿਸੇ ਪੈਨਲ 'ਚ ਡਿਸਕਸ਼ਨ ਹੋ ਰਹੀ ਸੀ, ਅਖਬਾਰ 'ਚ ਆਉਂਦਾ ਰੇਡ ਹੋ ਗਈ, ਚੈਕਿੰਗ ਹੋ ਰਹੀ ਹੁੰਦੀ ਹੈ, ਬਟ ਉਹ ਚੈਕਿੰਗ ਕਿਸ ਤੇ ਹੁੰਦੀ ਹੈ? ਉਹ ਉਹਨਾਂ ਤੇ ਹੀ ਹੁੰਦੀ ਹੈ ਜਿਨ੍ਹਾਂ ਨੇ ਲਾਇਸੈਂਸ ਲਿਆ ਹੋਇਆ। ਜਿਨ੍ਹਾਂ ਨੇ ਲਾਇਸੈਂਸ ਨਹੀਂ ਲਿਆ ਹੋਇਆ, ਉਹਨਾਂ ਤੇ ਕੋਈ ਚੈਕਿੰਗ ਨਹੀਂ ਹੋਈ ਹੁੰਦੀ, ਕਿਉਂਕਿ ਉਹਨਾਂ ਦਾ ਕਿੱਥੇ ਲਿਖਿਆ ਹੀ ਨਹੀਂ ਹੋਇਆ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਕੀ ਹੈ, ਜਦ ਵੀ ਕੋਈ ਵੀ ਤੁਸੀਂ ਦੇਖੋ ਫਰਾਡ ਦਾ ਨਾਮ ਆਉਂਦਾ ਕਿ ਫਰਾਡ ਹੋ ਗਿਆ, ਇੰਨੇ ਦਾ ਫਰਾਡ ਹੋ ਗਿਆ, ਓਨੇ ਦਾ ਫਰਾਡ ਹੋ ਗਿਆ, ਮੈਕਸਿਮਮ ਲੋਕ ਹੁੰਦੇ ਨੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੁੰਦਾ। ਤੇ ਅਗਰ ਕੋਈ ਸਿਸਟਮ ਬਣੇ ਜਿਹਦੇ 'ਚ ਸਿਰਫ ਲਾਇਸੈਂਸ ਹੋਲਡਰਸ ਨੂੰ ਹੀ ਪ੍ਰਮੋਟ ਕੀਤਾ ਜਾਏ, ਅਵੇਅਰਨੈਸ ਲੈ ਕੇ ਜਾਏ ਕਿ ਸਿਰਫ ਇਹ ਇਸੀ ਲਾਇਸੈਂਸ ਹੋਲਡਰ ਕੋਲ ਜਾਇਆ ਜਾਏ, ਤੇ ਮੈਨੂੰ ਲੱਗਦਾ ਕਿ ਫਰਾਡ ਵੀ ਖਤਮ ਹੋ ਜਾਏਗਾ ਔਰ ਜਿਨ੍ਹਾਂ ਕੋਲ ਲਾਇਸੈਂਸ ਹੈ ਉਹਨਾਂ ਨੂੰ ਪ੍ਰਮੋਟ ਕੀਤਾ ਜਾਏ। ਜਿੱਦਾਂ ਸਾਡੀ ਐਸੋਸੀਏਸ਼ਨ ਹੈ, ਅਸੀਂ 200 250 ਏਜੰਟ ਹੈਗੇ ਆ, ਅਸੀਂ ਉਹਨਾਂ ਦੀ ਟ੍ਰੇਨਿੰਗ ਕਰਾਉਂਦੇ ਰਹਿੰਦੇ ਹਾਂ, ਅਸੀਂ ਵਧੀਆ ਲੈਵਲ ਤੇ ਉਹਨਾਂ ਨੂੰ ਹਰ ਚੀਜ਼, ਜਿੱਦਾਂ ਰਾਜੇਸ਼ ਜੀ ਆਏ ਨੇ, ਇਹਨਾਂ ਦੇ ਬਹੁਤ ਸਾਰੇ ਕੈਂਪਸਸ ਨੇ ਬਾਹਰ, ਕਦੇ ਕੋਈ ਐਮਬੈਸੀ ਤੋਂ ਕਿਸੇ ਨੂੰ ਬੁਲਾ ਲੈਂਦੇ ਹਾਂ ਕਿ ਟ੍ਰੇਨਿੰਗ ਹੋਏ ਸਾਡੇ ਲੋਕਾਂ ਦੀ। ਇੱਦਾਂ ਦੀ ਚੀਜ਼ਾਂ ਚੱਲਦੀ ਰਹਿਣ ਤੇ ਇਹ ਹਰ ਚੀਜ਼ ਨੂੰ ਫਾਇਦਾ ਹੈ, ਤਾਂ ਕਿ ਸਾਰੇ ਲੋਕ ਇੱਥੇ ਸਮਾ ਵੀ ਨਹੀਂ ਸਕਦੇ, ਸਾਰੇ ਲੋਕ ਬਾਹਰ ਵੀ ਜਾਣਾ ਚਾਹੁੰਦੇ ਨੇ, ਕਿਉਂਕਿ ਆਪਾਂ ਜਿੱਦਾਂ ਗੱਲ ਕੀਤੀ 150 ਕਰੋੜ ਦੀ ਪੋਪੂਲੇਸ਼ਨ ਹੈ, ਸਭ ਨੂੰ ਇੰਡੀਆ 'ਚ ਵੀ ਨਹੀਂ ਰੱਖ ਸਕਦੇ, ਸਾਡੇ ਬਾਹਰ ਜਾਣਾ ਜ਼ਰੂਰੀ ਹੈ। ਤੇ ਜਿਹੜਾ ਬਾਹਰ ਜਾਣ ਦਾ ਮਾਧਿਅਮ ਹੈ, ਜੋ ਲੈ ਕੇ ਆਇਆ, ਉਹਨੂੰ ਵੀ ਕੁਝ, ਜਿੱਦਾਂ NRI NRI ਸੰਮੇਲਨ ਕਰਦੇ ਆ, ਉਹਨਾਂ ਨੂੰ ਆਪਾਂ ਅਵਾਰਡ ਪਵਾਉਂਦੇ ਆ, ਤੇ ਥੋੜਾ ਏਜੰਟਾਂ ਲਈ ਵੀ ਹੋਣਾ ਚਾਹੀਦਾ।
ਬਿਲਕੁਲ ਜੀ, ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਤੁਹਾਡੇ, ਤਾਂ ਤੁਸੀਂ ਇਸ ਪੈਨਲ ਦੇ ਵਿੱਚ ਸਾਡੇ ਨਾਲ ਡਿਸਕਸ਼ਨ ਦਾ ਪਾਰਟ ਬਣੇ, ਤਾਂ ਬਹੁਤ ਸ਼ੁਕਰੀਆ ਤੁਹਾਡਾ।